ਖਾਤਰ ਉਹ ਤਾਂ ਬਾਕੀ ਜਿੰਨੇ ਕਰੋੜ ਲਵਾਏ ਤਾਂ ਬੇਅੰਤ ਗਿਣਤੀ ਹੈ, ਪਰ ਆਉਣ ਵਾਲੀ ਪੰਜ ਤਰੀਕ ਨੂੰ ਮੈਂ ਹੱਥ ਬੰਨ ਕੇ, ਝੋਲੀ ਅੱਡ ਕੇ, ਪਿੰਡ ਵਾਲਿਓ ਸੁੱਤ ਮੈਂ ਵੋਟ ਮੰਗਦਾ, ਵੋਟ ਦੀ ਭੀਖ ਮੰਗਦਾ। ਦੇਖੋ ਤੋਕੀ ਕੇ ਵਾਰੀ ਰਜਿੰਦਰ ਦੇਸੂ ਜੋਧੇ ਨੂੰ ਇੱਥੋਂ ਕਾਮਯਾਬ ਕਰਕੇ ਦੱਸ ਦਿਓ। ਛੋਟੇ ਘਰੇ ਆ ਕੇ ਅਫਸਰ ਕੰਮ ਕਰਨਗੇ, ਨਾ ਕਰੇ ਨੰਬਰਦਾਰ ਨਾ ਜਾਣਿਓ। ਇਮਾਨਦਾਰੀ ਨਾਲ ਕਹਿਣਾ, ਟੁੱਕ ਕੇ ਉਹਨੂੰ ਜਿਤਾ ਕੇ ਕੱਸ ਦਿਓ। ਜਿਹੜੇ ਅਫਸਰ ਤੁਹਾਨੂੰ ਤੰਗ ਕਰਦੇ ਨੇ, ਤੁਹਾਡੇ ਘਰੇ ਨਾ ਆਉਣ, ਨੰਬਰਦਾਰ ਨਾ ਜਾਣਿਓ। ਦੇਖੋ ਸਾਰੇ ਪਾਰਟੀਆਂ ਤੁਹਾਡੇ ਕੋਲ ਆਉਣਗੀਆਂ। ਅੱਜ ਤੱਕ ਇਹਦਾ ਕਿਸੇ ਨੇ ਆਵਾਜ਼ ਨਹੀਂ ਦਿੱਤਾ, ਵਿਸ਼ਵਾਸ ਨਹੀਂ ਦਿੱਤਾ, ਹਰੇਕ ਆਪਦਾ ਘਰ ਗਾਲਦਾ। ਮੈਂ ਕਿਸੇ ਤੋਂ ਪੰਜੀ ਦੀ ਚਾਹ ਪੀਤੀ ਹੈ ਤਾਂ ਮੈਨੂੰ ਨੀਵੇਂ ਥਾਂ ਪਾ ਦਿਓ। ਸਭ ਠੱਗ ਆਉਣਗੇ। ਅਸੀਂ ਸੱਚੇ ਬੰਦੇ ਤਾਂ ਹੀ ਨੂੰ ਬਿਲਕਦੇ ਆ। ਇਹ ਵੀ ਸੱਚਾ ਮੇਰੇ ਵਰਗਾ, ਸ਼ੇਰ ਵਰਗਾ। ਇਹਨੇ ਯਾਰ ਸੰਘਰਸ਼ ਕਰਿਆ। ਇੱਕ ਬੰਦਾ ਮੈਂਬਰੀ ਦਾ ਇਲੈਕਸ਼ਨ ਲੜ ਨਾ, ਉਹ ਟੁੱਟ ਜਾਂਦਾ। ਇਹਨੇ ਬੜੇ ਸੰਘਰਸ਼ ਕਰਕੇ, ਪਰ ਫਿਰ ਮੈਂ ਦੁਬਾਰਾ ਫਿਰ ਕਹਿੰਦਾ, ਆਉਣ ਵਾਲੀ ਪੰਜ ਤਰੀਕ ਨੂੰ ਕਮਲ ਦੇ ਫੁੱਲ ਤੇ ਨਹਾ ਧੋ ਕੇ ਵਾਹਿਗੁਰੂ ਦਾ ਨਾਮ ਲੈ ਕੇ ਇੱਕ ਇੱਕ ਵਾਰ ਵੋਟ ਭੁਗਤਾਉਣੀ ਹੈ। ਜਿਹੜੀ ਕੋਈ ਮਾਈ ਨਹੀਂ ਜਾ ਸਕਦੀ, ਨੂੰ ਚੱਕ ਕੇ ਮੋਢੇ ਤੇ ਜਾਣਾ ਹੈ। ਇਹ ਸਾਡਾ ਫਰਜ਼ ਬਣਦਾ ਹੈ। ਤੇ ਟੀਡੀ ਕਰਾ ਦਿਓ, ਫਿਰ ਆਪਾਂ ਟੀਡੀ ਕੰਮਾਂ ਦਾ ਕਰਾ ਦਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਇਹ ਸੀ।